ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਿਲਕੁਲ ਠੀਕ ਠਾਕ ਹੋਵੋਗੇ। ਜਿਹੜੀ ਅੱਜ ਦੀ ਆਪਾਂ ਕਲੈਕਸ਼ਨ ਲੈ ਕੇ ਆਏ, ਉਹ ਲੈ ਕੇ ਆਏ ਦਾਸ brand ਦੇ ਸੂਟ। ਬਹੁਤ ਸੋਹਣੇ ਸੂਟ ਨੇ ਜੀ ਦਾਸ brand ਦੇ। ਜਿਹੜੀਆਂ ਭੈਣਾਂ ਪਾਉਂਦੀਆਂ ਨੇ, ਲੈਂਦੀਆਂ ਨੇ, ਉਹਨਾਂ ਨੂੰ ਪਤਾ ਹੀ ਹੈ ਦਾਸ brand ਦਾ ਬਹੁਤ ਅੱਛਾ ਫੈਬਰਿਕ ਹੁੰਦਾ ਹੈਗਾ। ਬਿਲਕੁਲ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਵੀ ਟਰਾਂਜ਼ੀ ਨਹੀਂ ਹੈਗਾ। ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਗਰਮੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਸੁਪੀਰੀਅਰ ਜਿਹਾ ਫੈਬਰਿਕ ਹੁੰਦਾ ਹੈਗਾ ਇਹ। ਤੇ ਮੈਚਿੰਗ ਵੀ ਨੇਗੇ ਆਪਣੇ ਕੋਲ ਦਾਸ brand ਦੇ ਤੇ ਆਲ ਓਵਰ ਵੀ ਰਹਿਣਗੇ। ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਫਰਸਟ ਕਲਰ ਇਹ ਰਹੂਗਾ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ। 5 ਮੀਟਰ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਬਹੁਤ ਵਧੀਆ ਸੂਟ ਹੈਗਾ। ਲੀਬੀਆ ਕਾਟਨ ਰਹੂਗੀ ਜੀ ਇਹ, ਦਾਸ brand ਦੀ ਲੀਬੀਆ ਕਾਟਨ ਰਹੂਗੀ। ਤੇ ਉਸ ਤੋਂ ਬਾਅਦ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਨੈਕਸਟ ਕਲਰ ਇਹ ਵਾਲਾ ਆ ਗਿਆ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਹੈਗਾ। ਦੇਖੋ ਜੀ, ਤੁਸੀਂ ਬੜੇ ਸੋਹਣੇ ਸੋਹਣੇ ਜਿਹੇ ਸੂਟ ਇਹ ਸਾਡੇ ਕੋਲੋਂ ਲੈ ਸਕਦੇ ਹੋਗੇ। ਬੜੇ ਪਿਆਰੇ ਪਿਆਰੇ ਜਿਹੇ ਸੂਟ ਨੇ ਜੀ ਇਹ। ਕਲਰ ਪ੍ਰਿੰਟ ਬਹੁਤ ਅੱਛੇ ਨੇ। ਇਹਨਾਂ ਨੂੰ ਤੁਸੀਂ ਸੂਟ ਬਣਾਓ, ਕੋਟ ਸੈੱਟ ਬਣਾਓ, ਡਰੈਸਸ ਬਣਾਓ, ਜਿੱਦਾਂ ਵੀ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋਗੇ। ਗਰਮੀਆਂ ਦੇ ਅਕੋਰਡਿੰਗ ਇਹ ਬਹੁਤ ਹੀ ਹਲਕਾ ਤੇ ਲਾਈਟ weight ਹੁੰਦਾ। ਇੱਕ ਇਹ ਸਭ ਤੋਂ ਵੱਡੀ ਗੱਲ ਖਾਸੀਅਤ ਇਹ, ਇਹਨਾਂ ਦੇ ਕਲਰ ਬਿਲਕੁਲ ਨਹੀਂ ਜਾਂਦੇ ਤੇ ਇੱਕ ਇਹਨਾਂ ਦੇ ਵਿੱਚ ਇਹ ਟਰਾਂਜ਼ੀ ਨਹੀਂ ਹੁੰਦੇ ਹੈਗੇ। ਬਿਲਕੁਲ ਵਧੀਆ ਵਾਲਾ ਫੈਬਰਿਕ ਹੁੰਦਾ ਹੈਗਾ। ਤੇ ਨੈਕਸਟ ਕਲਰ ਇਹਦੇ ਵਿੱਚ ਆਹ ਵਾਲਾ ਆ ਗਿਆ ਜੀ। ਸਾਰੇ ਕਲਰ ਪ੍ਰਿੰਟ ਚੇਂਜ ਚੇਂਜ ਹੈਗੇ ਨੇ ਜੀ। ਸਾਰੇ ਤੁਹਾਡੇ ਲਈ ਨਵੇਂ ਨਵੇਂ ਕਲਰ ਪ੍ਰਿੰਟ ਚੂਜ਼ ਕਰਕੇ ਲੈ ਕੇ ਆਏ ਆ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ। ਤੇ ਆਪਣਾ ਨੰਬਰ ਹੈ 92531 15036, ਜਿਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਤੇ ਆਪਾਂ ਇਹਨਾਂ ਦਾ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅਸੀਂ ਤੁਹਾਨੂੰ ਇਹਨਾਂ ਦੇ ਵਿੱਚ ਪ੍ਰਾਈਸ ਵੀ ਦੱਸ ਦਿਆਂਗੇ। ਪ੍ਰਾਈਸ ਦੱਸੇ ਹੋਏ ਹੁੰਦੇ ਨੇ ਸਾਡੀ ਵੀਡੀਓ ਦੇ ਵਿੱਚ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਉਹੀ ਚੂਜ਼ ਕਰ ਸਕਦੇ ਹੋ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਜਿਹੇ ਪ੍ਰਿੰਟ ਹੈਗੇ ਨੇਗੇ। ਲਓ ਜੀ, ਲੀਬੀਆ ਕਾਟਨ ਰਹੂਗੀ ਦਾਸ brand ਦੀ। ਨੈਕਸਟ ਕਲਰ ਇਹ ਵਾਲਾ ਰਹੂਗਾ ਜੀ, ਬਹੁਤ ਸੋਹਣਾ ਹੈਗਾ। ਤੁਸੀਂ ਮੇਰੇ ਵੇਅਰ ਕੀਤਾ ਵੀ ਦੇਖਿਆ ਹੋਊਗਾ ਇਹ ਸੂਟ। ਬਹੁਤ ਸੋਹਣਾ ਜਿਹਾ ਕਲਰ ਹੈਗਾ ਜੀ। ਦੇਖੋ, ਸਾਰੇ ਪ੍ਰੋਪਰ ਪੂਰੀ ਕੰਨੀ ਦੇ ਉੱਤੇ, ਸਾਰੇ ਦੇ ਉੱਤੇ ਲੀਬੀਆ ਕਾਟਨ ਲਿਖੀ ਹੋਈ ਹੋਊਗੀ ਦਾਸ brand ਦਾ। ਬੜਾ ਪਿਆਰਾ ਜਿਹਾ ਫੈਬਰਿਕ ਹੈਗਾ, ਬਾਕਮਾਲ ਜਿਹੀਆਂ ਚੀਜ਼ਾਂ ਨੇਗੀਆਂ। ਗਰਮੀਆਂ ਦੇ ਅਕੋਰਡਿੰਗ ਹੀ ਬੜੇ ਸੋਹਣੇ ਸੋਹਣੇ ਜਿਹੇ ਕਲਰ ਪ੍ਰਿੰਟ ਨੇ। ਇਹਨਾਂ ਦੇ ਕਲਰ ਬਿਲਕੁਲ ਨਹੀਂ ਜਾਂਦੇ ਹੈਗੇ ਤੇ ਇਹ ਜਿੱਦਾਂ ਐਜ਼ it is ਹੀ ਰਹਿੰਦੇ ਆ। ਧੋਈਂਦੇ ਧੋਈਂਦੇ ਨਿਖਰਨ ਵਾਲੇ ਸੂਟ ਹੈਗੇ ਆ ਜੀ। ਤੇ ਆਪਾਂ ਪ੍ਰਾਈਸ ਵੀ ਇਹਨਾਂ ਦੇ ਬਿਲਕੁਲ ਜੈਨੂਅਨ ਜਿਹੇ ਦਿੱਤੇ ਹੋਏ ਹੁੰਦੇ ਹੈਗੇ। ਆਪਣੇ ਪ੍ਰਾਈਸ ਬਿਲਕੁਲ ਜੈਨੂਅਨ ਹੁੰਦੇ ਹੈਗੇ, ਭੈਣਾਂ ਨੂੰ ਬੜੇ ਪਸੰਦ ਆਉਂਦੇ ਆ ਤੇ ਸਾਰੇ ਸੂਟ। ਲਓ ਜੀ, ਇਹ ਤਾਂ ਹੋ ਗਏ ਜੀ ਆਲ ਓਵਰ ਸੂਟ। ਤੇ ਹੁਣ ਆਪਾਂ ਤੁਹਾਨੂੰ ਦਿਖਾਣੇ ਮੈਚਿੰਗ ਦੇ ਵਿੱਚ। ਮੈਚਿੰਗ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆਏ ਹੈ, ਰਿਪੀਟ ਕਰ ਚੁੱਕੇ ਹੈਗੇ ਆਪਾਂ। ਬੜੇ ਸੋਹਣੇ ਜਿਹੇ। ਇਹ ਦੇਖੋ, ਇਹਦੇ ਵਿੱਚ ਲਾਈਨਿੰਗ ਬਣੀ ਹੋਈ ਹੈ। ਸਟੱਫ ਬੜਾ ਪਿਆਰਾ ਜਿਹਾ, ਉਹੀ ਦਾਸ brand ਦੇ ਲੀਬੀਆ ਕਾਟਨ ਦੇ ਐਦਾਂ ਇਹਨਾਂ ਦੇ ਵਿੱਚ ਲਾਈਨਿੰਗ ਹੈਗੀ ਹੈਗੀ। ਲਓ ਜੀ, ਇਹ ਮੈਚਿੰਗ ਦੇ ਵਿੱਚ ਰਹਿਣਗੇ। ਫਰਸਟ ਕਲਰ ਇਹ ਰਹੂਗਾ ਜੀ ਮੈਚਿੰਗ ਦੇ ਵਿੱਚ। ਸੈਕੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ।
ਲਓ ਜੀ, ਇਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਆ ਗਿਆ। ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬੜੇ ਜ਼ਿਆਦਾ ਡਿਮਾਂਡ ਹੈ ਭੈਣਾਂ ਦੀ ਇਹ ਸੂਟਾਂ ਦੀ। ਤੁਹਾਡੀ ਡਿਮਾਂਡ ਦੇ ਉੱਤੇ ਹੀ ਵਾਰ-ਵਾਰ ਆਪਾਂ ਇਹ ਰਿਪੀਟ ਕਰ ਰਹੇ ਹਾਂ, ਕਿਉਂਕਿ ਦਾਸ ਬ੍ਰਾਂਡ ਦੇ ਸੂਟ ਨੇ ਜਿਹੜੇ, ਉਹ ਜਿਹੜੀਆਂ ਭੈਣਾਂ ਵੇਅਰ ਕਰ ਚੁੱਕੀਆਂ ਨੇਗੀਆਂ, ਉਹਨਾਂ ਨੂੰ ਪਤਾ ਹੀ ਹੈ ਜੀ। ਤੇ ਆਪਣਾ ਜਿਹੜਾ ਸਾਰਾ ਫੈਬਰਿਕ ਹੁੰਦਾ ਹੈਗਾ, ਉਹ ਆਪਾਂ ਅੱਛੇ ਵਾਲਾ ਰੱਖਦੇ ਹਾਂ ਜੀ। ਲਓ ਜੀ, ਬਹੁਤ ਸੋਹਣਾ ਹੈਗਾ ਜੀ ਸਾਰੇ। ਤੇ ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਅੱਜ ਦੇ ਸੂਟਾਂ ਦਾ ਜਿਹੜਾ ਪ੍ਰਾਈਸ ਰਹੂਗਾ, ਉਹ ਰਹੂਗਾ ਜੀ 850, 850 ਰੁਪਏ ਦੇ ਵਿੱਚ ਤੁਹਾਨੂੰ ਦਾਸ ਬ੍ਰਾਂਡ ਦਾ ਸੂਟ ਮਿਲ ਰਿਹਾ, ਜੋ ਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਦੇ ਰਹੇ ਹਾਂਗੇ। 850 ਦੇ ਵਿੱਚ ਤੁਸੀਂ ਦਾਸ ਬ੍ਰਾਂਡ ਦੇ ਸੂਟ ਸਾਡੇ ਤੋਂ ਚਾਹੇ ਮੈਚਿੰਗ ਲਓ, ਆਲ ਓਵਰ ਲਓ, ਕਿਉਂਕਿ ਇਹਨਾਂ ਦੇ ਨਾਲ ਜਿਹੜੀਆਂ ਬਾਟਮਸ ਨੇਗੀਆਂ, ਉਹ ਵੀ ਦਾਸ ਬ੍ਰਾਂਡ ਦੀਆਂ ਹੀ ਰਹਿਣਗੀਆਂ। ਆਪਾਂ ਕੋਈ ਕੈਂਬਰਿਕ ਕਾਟਨ ਨਹੀਂ ਲਗਾਈ ਹੋਈ ਹੈਗੀ, ਇਸ ਕਰਕੇ ਪ੍ਰਾਈਸ ਸੇਮ ਰਹੂਗਾ ਮੈਚਿੰਗ ਦਾ ਤੇ ਆਲ ਓਵਰ। Thank you ਜੀ।